ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਜਦੋਂ ਵੀ ਖੇਤੀ ਦੀ ਗੱਲ ਆਉਂਦੀ ਹੈ ਜਾਂ ਖੇਤੀ ਦਾ ਨਾਮ ਆਉਂਦਾ, ਤਾਂ ਸਾਰਿਆਂ ਤੋਂ ਪਹਿਲਾਂ ਜੋ ਵੀ ਖੇਤੀ ਦੀ ਗੱਲ ਕਰਦਾ ਜਾਂ ਸੁਣਦਾ, ਤਾਂ ਉਹਨਾਂ ਦੀ ਅੱਖਾਂ ਦੇ ਮੂਹਰੇ ਇੱਕ ਫੋਟੋ ਬਣ ਜਾਂਦੀ ਹੈ, ਇੱਕ ਕਿਸਾਨ ਆ ਜਿਹੜਾ ਉਹ ਕਹੀ ਚੱਕੀ ਖੜ੍ਹਾ ਹੁੰਦਾ। ਕਹਿਣ ਦਾ ਭਾਵ ਕਹੀ ਤੋਂ ਬਿਨਾਂ ਨਾ ਹੀ ਤਾਂ ਖੇਤੀ ਸ਼ਬਦ ਆ ਜਿਹੜਾ ਉਹ ਪੂਰਾ ਹੋ ਸਕਦਾ, ਨਾ ਹੀ ਖੇਤੀ ਦਾ ਕੰਮ ਪੂਰਾ ਹੋ ਸਕਦਾ ਅਤੇ ਨਾ ਹੀ ਖੇਤੀ ਬਾਰੇ ਸੋਚਿਆ ਜਾ ਸਕਦਾ। ਕਹੀ ਵੀ ਇੱਕ ਅਜਿਹਾ ਸੰਦ ਹੈਗਾ ਜਾਂ ਇੱਕ ਆਪਾਂ ਕਹਿ ਲਈਏ ਅਜਿਹਾ ਸੰਦ ਬਣਿਆ ਸੀ ਉਸ ਟਾਈਮ ਤੋਂ, ਜਿਹੜਾ ਕਿ ਹੁਣ ਤੱਕ ਲਗਭਗ ਉਹਦੀ ਜਿਹੜੀ ਸ਼ੇਪ ਆ, ਥੋੜ੍ਹੇ ਮੋਟੇ ਬਦਲਾਅ ਭਾਵੇਂ ਹੋ ਗਏ ਹੁਣ, ਪਰ ਉਹ ਇੰਨਾ ਕੁ ਕਾਮਯਾਬ ਸੰਦ ਇਹਦਾ ਸਿਹਤ ਨਾਲ ਬਹੁਤ ਵੱਡਾ ਆਪਾਂ ਕਹਿ ਲਈਏ ਸੰਬੰਧ ਹੈਗਾ। ਤਾਂ ਕੁਛ ਕੁ ਹੀਰੇ ਮਿਸਤਰੀ ਨੇ ਜਿਹੜੇ ਇੱਕ ਆਪਾਂ ਕਹਿ ਲਈਏ ਕਿ ਟੌਪ ਦੀ ਕਹੀ ਬਣਾਉਂਦੀ ਆ, ਉਹਨਾਂ ਦੇ ਵਿੱਚੋਂ ਹੀ ਇਹ ਤੁਹਾਡੇ ਸਾਹਮਣੇ ਸਕਰੀਨ 'ਤੇ ਆ। ਇਹ ਵੀ ਇੱਕ ਆਪਾਂ ਕਹਿ ਲਈਏ ਕਿ ਭਗਤ ਜਿਹਾ ਬੰਦਾ ਗਾ ਅਤੇ ਕੰਨਾਂ ਦੀ ਜਿਹੜੀ ਬਣਤਰ ਆ, ਜਿਹੜੀ ਕੰਨਾਂ ਦੀ ਆਪਾਂ ਕਹਿ ਲਈਏ ਸਖਤਾਈ ਆ, ਜਿਹੜੀ ਕੰਨਾਂ ਦੀ ਬਣਾਵਟ ਆ, ਉਹ ਪੂਰੀ ਟੌਪ ਦੀ ਆ। ਕੰਨਾਂ ਬਹੁਤ ਦੂਰ ਤੱਕ ਜਾ ਰਹੀਆਂ ਨੇ ਇਸ ਮਿਸਤਰੀ ਭਰਾ ਦੀਆਂ, ਜੋ ਕਿ ਆਪਾਂ ਕਹਿ ਲਈਏ ਡਿਮਾਂਡ ਦੇ ਵਿੱਚ ਹੀ ਰਹਿੰਦੀਆਂ ਨੇਗੀਆਂ। ਤਾਂ ਆਪਾਂ ਅੱਗੇ ਤੁਹਾਨੂੰ ਦਿਖਾਉਣਾ ਕਿ ਕਹੀ ਆ ਜਿਹੜੀ ਇੱਥੋਂ ਦੀ ਬਣੀ ਹੋਈ ਦੀ, ਉਹਦੀ ਛੁਰੀ ਵਗੈਰਾ ਦੀ ਕਿੰਨੀ ਕੁ ਸਖਤਾਈ ਹੈਗੀ, ਕਿਉਂਕਿ ਵੱਡੀ ਗੱਲ ਹੁੰਦੀ ਆ ਜਦੋਂ ਆਪਣਾ ਕਿਤੇ ਕਰੜੇ ਰੋੜੇ ਵਗੈਰਾ 'ਚ ਵੱਜਦੀ ਆ, ਪੱਥਰ 'ਚ ਵੱਜਦੀ ਆ ਕਹੀ, ਤਾਂ ਉਹਦੇ 'ਤੇ ਕੱਟ ਪੈ ਜਾਂਦੇ ਆ। ਤਾਂ ਹੁਣ ਤੁਸੀਂ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪ੍ਰੈਸ ਵਗੈਰਾ ਦੇ ਨਾਲ ਬਾਹੇ ਤਾਂ ਬਹੁਤ ਲਗਭਗ ਮਿਸਤਰੀ ਆਮ ਪਾਈ ਦਿੰਦੇ ਨੇਗੇ, ਪਰ ਵੱਡੀ ਗੱਲ ਹੁੰਦੀ ਆ ਜਿਹੜੀ ਅੱਗੇ ਲੱਗੀ ਛੁਰੀ ਆ ਉਹ ਕਿੰਨਾ ਕੁ ਟਾਈਮ ਕੱਟਦੀ ਆ, ਕਿੰਨੀ ਕੁ ਉਹ ਸਖਤ ਹੈਗੀ, ਕਿੰਨੀ ਕੁ ਵਧੀਆ ਉਹਦੀ ਬਣਾਵਟ ਆ, ਵੱਡੀ ਗੱਲ। ਅਤੇ ਦੂਸਰਾ ਨੰਬਰ ਕਿੰਨਾ ਕੁ ਸੇਤ ਆ ਕਹੀ ਦਾ। ਵੀਡੀਓ ਦੇ ਵਿੱਚ ਹੀ ਆਪਾਂ ਤੁਹਾਨੂੰ ਨੰਬਰ ਵੀ ਦੇਵਾਂਗੇ ਕਿੱਥੋਂ ਦਾ ਮਿਸਤਰੀ ਆ ਭਰਾ। ਪਰ ਉਸ ਤੋਂ ਪਹਿਲਾਂ ਆਹ ਤੁਸੀਂ ਆਹ ਦੇਖੋ ਕਹੀ ਖੜਨਾ।
ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟਿਆਂ ਵਾਲਾ।
ਨੰਬਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਸਤੱਤਰ ਉਨਾਸੀ ਅੱਠ ਸੌ ਸਤਵੰਜਾ, ਨੇੜੇ ਕ੍ਰਿਸ਼ਨਾ ਮੰਦਿਰ, ਬਰੇਟਾ ਮੰਡੀ ਵੀਰੇ।
ਓਕੇ।
ਧੰਨਵਾਦ।
ਹੁਣ ਗੱਲ ਕਰ ਲਈਏ ਇਹਦੀ ਲੋਕੇਸ਼ਨ ਦੀ। ਇਹ ਆਪਾਂ ਜਦੋਂ ਬਰੇਟੇ ਸ਼ਹਿਰ ਦੇ ਵਿੱਚ ਜਾਣਾ ਗਾ, ਬੁਢਲਾਡਾ ਸ਼ਹਿਰ ਦੇ ਕੋਲੇ ਬਰੇਟਾ ਸ਼ਹਿਰ ਆ, ਵੀਰਪਾਲ ਬਰੇਟਾ agriculture ਵਰਕਸ ਰੰਗੜਿਆਲ ਵਾਲੇ ਤੁਹਾਨੂੰ ਲਿਖਿਆ ਮਿਲੂਗਾ ਅਤੇ ਇਹ ਮਿਸਤਰੀ ਸਾਹਿਬ ਨੇ ਜੀ। ਅਤੇ ਜੇਕਰ ਇਹਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਜਦੋਂ ਤੁਸੀਂ ਸ਼ਹਿਰ ਦੇ ਵਿੱਚ ਜਾਓਗੇ, ਵੱਡੇ ਰੋਡ ਤੋਂ ਜਾਂ ਪੁਲ ਤੋਂ ਥੱਲੇ ਉਤਰ ਕੇ ਕ੍ਰਿਸ਼ਨਾ ਮੰਦਿਰ ਆਉਂਦਾ ਗਾ, ਮਾਰਕੀਟ ਦੇ ਵਿੱਚ ਪੈਂਦਾ ਬਿਲਕੁਲ, ਗ੍ਰੇਨ ਮਾਰਕੀਟ ਕਹਿ ਦਿੰਦੇ ਜਿਹਨੂੰ ਆਪਾਂ, ਅੰਦਰਲੀ ਮਾਰਕੀਟ ਹੈਗੀ ਉਹ, ਉੱਥੇ ਕ੍ਰਿਸ਼ਨਾ ਮੰਦਿਰ ਆਉਂਦਾ, ਉਹਦੇ ਕੋਲ ਭਰਾ ਦੀ ਲੋਕੇਸ਼ਨ ਆ। ਬਾਕੀ ਵੀ ਤੁਹਾਨੂੰ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ, ਤੁਸੀਂ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ, ਤੁਹਾਡੇ ਨਾਲ ਬਹੁਤ ਵਧੀਆ ਗੱਲਬਾਤ ਕਰਨਗੇ ਭਰਾ। ਅਤੇ ਨਾਲ ਦੀ ਨਾਲ ਜੇਕਰ ਕੰਨਾਂ ਮੰਗਾਉਣੀਆਂ ਨੇ ਤੁਸੀਂ ਮੰਗਾ ਵੀ ਸਕਦੇ ਹੋ, ਅਤੇ ਜੇਕਰ ਆਪ ਜਾ ਕੇ ਲਿਆਉਂਗੇ, ਭਰਾ ਨੂੰ ਮਿਲਾਉਂਗੇ ਤਾਂ ਉਸ ਤੋਂ ਵੀ ਬਿਹਤਰ ਗੱਲ ਹੈਗੀ। ਬਹੁਤ ਆਪਾਂ ਕਹਿ ਸਕਦੇ ਹਾਂ ਇੱਕ ਵਧੀਆ ਇਨਸਾਨ ਨੇ, ਮਿਸਤਰੀ ਨਹੀਂ ਇਕੱਲੇ, ਬਹੁਤ ਵਧੀਆ ਇਨਸਾਨ ਨੇਗੇ ਅਤੇ ਨਾਲ ਦੀ ਨਾਲ ਕੰਨਾਂ ਵੀ ਉਸ ਤੋਂ ਵੀ ਵਧੀਆ ਬਣਾਉਂਦੇ ਨੇ।
ਤਾਂ ਆਪਾਂ ਇਹਨਾਂ ਨੂੰ ਜ਼ਰੂਰ ਜੇਕਰ ਕਹੀਆਂ ਦੀ ਲੋੜ ਆ ਜਾਂ ਹੋਰ ਸੇਵਾ ਦਾ ਮੌਕਾ ਜ਼ਰੂਰ ਦਈਏ। ਦੇਖ ਸਕਦੇ ਹੋ ਤੁਸੀਂ, ਇੱਕ ਚੰਗੇ ਆਪਾਂ ਕਹਿ ਲਈਏ ਕਿ ਕੰਘੇ ਜਿਹੇ ਦੇ ਵਿੱਚ ਟੱਕ ਮਾਰਤੇ ਨੇ, ਪਰ ਕਹੀ ਨੂੰ ਕਿਸੇ ਪ੍ਰਕਾਰ ਦਾ ਵੀ ਕੋਈ ਵੀ ਆਪਾਂ ਕਹਿ ਲਈਏ ਕਿ ਪ੍ਰੋਬਲਮ ਨਹੀਂ ਕਿਸੇ ਪ੍ਰਕਾਰ ਦੀ ਆਈ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।